ਅੱਜ ਮੈਂ ਨਾ ਸਵੇਰੇ ਸਵੇਰੇ ਜਦੋਂ ਹੀ ਇਹਨਾਂ ਦਾ ਗੇਟ ਖੋਲ੍ਹਿਆ ਤਾਂ ਮੈਂ ਇੱਕ ਦੋ ਪ੍ਰੋਬਲਮਾਂ ਨਾਲ ਫੇਸ ਕੀਤਾ। ਉਹ ਕਿਹੜੀਆਂ ਨੇ, ਮੈਂ ਅੱਜ ਆ ਵੀਡੀਓ ਦੇ ਵਿੱਚ ਦੱਸਦਾ। ਤਾਂ ਸਭ ਤੋਂ ਪਹਿਲਾਂ ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਗੱਲ ਦੱਸਦਾ ਕਿ ਬਾਈ ਜੀ, ਮੈਂ ਪੰਜਾਬ ਪਟਿਆਲਾ ਦਾ ਪੋਲਟਰੀ ਫਾਰਮਿੰਗ ਕਰਦਾ। ਤੁਸੀਂ ਕਿੱਥੋਂ ਕਰਦੇ ਹੋ ਜਾਂ ਸ਼ੁਰੂ ਕਰਨਾ ਚਾਹੁੰਦੇ ਹੋ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਵੀਰੇ ਦੇਖੋ, ਆਪਣੀਆਂ ਮੁਰਗੀਆਂ ਦੀ ਗੱਲ ਕਰਾਂ ਸਭ ਤੋਂ ਪਹਿਲਾਂ, ਇਹ ਨਾ ਸਾਢੇ ਚਾਰ ਮੰਥ ਤੋਂ ਉੱਪਰ ਹੋ ਗਈਆਂ ਨੇ, ਯਾਨੀ ਕਿ ਇਹਨਾਂ ਨੂੰ ਪੰਜਵਾਂ ਮੰਥ ਲੱਗ ਗਿਆ ਆ ਆਲਮੋਸਟ, ਤਾਂ ਹਲੇ ਤੱਕ ਆਂਡੇ ਤੇ ਨਹੀਂ ਆਈਆਂ। ਆਪਣੀ ਖੁਰਾਕ ਵੀ ਪ੍ਰੋਪਰ ਸੀ, ਹਰ ਇੱਕ ਚੀਜ਼ ਪ੍ਰੋਪਰ ਆਪਾਂ ਦੇ ਰਹੇ ਹਾਂ, ਫਿਰ ਵੀ ਆਂਡੇ ਤੇ ਨਹੀਂ ਆਈ। ਤਾਂ ਇਹਦੇ ਕੁਝ ਵੱਡੇ ਕਾਰਨ ਹੋ ਸਕਦੇ ਨੇ। ਵੱਡੇ ਕਾਰਨ ਹੋ ਕੀ ਸਕਦੇ ਨੇ, ਅੱਜ ਮੈਂ ਸਬੂਤ ਦੇ ਨਾਲ ਦੇਖ ਲਿਆ ਵੀ ਕੀ ਆ। ਅਸਲ ਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕਿ ਮੁਰਗੇ ਦੇਖ ਲਓ ਹਨਾ ਜਾਂ ਮੁਰਗੀਆਂ ਦੇਖ ਲਓ, ਤਾਂ ਤੁਹਾਨੂੰ ਪ੍ਰੋਪਰ ਸਿਹਤਮੰਦ ਲੱਗ ਰਹੀਆਂ ਨੇ ਵੀ ਹਾਂ ਇਹ ਠੀਕ ਨੇ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ। ਪਰ ਅਸਲ ਦੇ ਵਿੱਚ ਵੀਰੇ ਇੱਦਾਂ ਹੈ ਨਹੀਂ ਗਾ। ਮੈਂ ਨਾ ਜਿਵੇਂ ਹੀ ਅੱਜ ਲੇਟ ਖੋਲ੍ਹਿਆ ਇਹਨਾਂ ਨੂੰ, ਦਸ ਵਜੇ ਦੇ ਕਰੀਬ ਖੋਲ੍ਹਿਆ ਇਹਨਾਂ ਨੂੰ, ਕਿਉਂਕਿ ਸਾਰਾ ਦਿਨ ਇਹ ਫਰੀ ਰੇਂਜ ਦੇ ਵਿੱਚ ਘੁੰਮਦੇ ਰਹਿੰਦੇ ਨੇ। ਤਾਂ ਜਦੋਂ ਮੈਂ ਇਹਨਾਂ ਨੂੰ ਖੋਲ੍ਹਿਆ ਵੀਰੇ, ਤਾਂ ਗੇਟ ਦੇ ਅੰਦਰ ਜਾ ਕੇ ਦੇਖਿਆ ਤਾਂ ਅੰਦਰ ਨਾ ਇਹਨਾਂ ਦੇ ਬਿੱਠਾਂ ਦੇ ਵਿੱਚ ਕੀੜੇ ਸੀ, ਯਾਨੀ ਕਿ ਇਹਨਾਂ ਦੇ ਪੇਟ ਦੇ ਅੰਦਰ ਨਾ ਕੀੜੇ ਨੇ ਬਈ। ਅਤੇ ਹੁਣ ਉਹਨਾਂ ਦਾ ਇਲਾਜ ਵੀ ਆਪਾਂ ਕਰਾਂਗੇ। ਅਤੇ ਅੱਜ ਤਾਂ ਫਿਲਹਾਲ ਮੇਰੇ ਕੋਲ ਡੀਵਾਰਮਿੰਗ ਵਾਲੀ ਦਵਾਈ ਹੈ ਨਹੀਂ ਗੀ, ਅਤੇ ਜਦੋਂ ਹੁਣ ਅਗਲੀ ਵੀਡੀਓ ਬਣੂਗੀ ਨਾ, ਡੀਵਾਰਮਿੰਗ ਕਰਾਂਗੇ, ਉਹਦੇ ਵਿੱਚ ਮੈਂ ਪ੍ਰੋਪਰ ਦੱਸੂੰਗਾ ਕਿ ਡੀਵਾਰਮਿੰਗ ਕਿਵੇਂ ਹੁੰਦੀ ਆ। ਤਾਂ ਬਾਈ ਮੈਂ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜੇ ਤੁਹਾਡਾ ਮੁਰਗਾ ਨਾ ਵਜਨ ਨਹੀਂ ਦਿੰਦਾ ਹੈਗਾ ਜਾਂ ਫਿਰ ਮੁਰਗੀ ਆਂਡੇ ਨਹੀਂ ਦਿੰਦੀ ਹੈਗੀ, ਤਾਂ ਉਹਨਾਂ ਦਾ ਇੱਕ ਵੱਡਾ ਕਾਰਨ ਹੋ ਸਕਦਾ ਜਿਹੜੇ ਉਹਨਾਂ ਦੀ ਪੇਟ ਦੀ ਖੁਰਾਕ ਆ ਨਾ, ਉਹ ਕਿਤੇ ਹੋਰ ਜਾ ਰਹੀ ਆ, ਯਾਨੀ ਕਿ ਕੀੜੇ ਕੀੜੇ ਖਾ ਰਹੇ ਨੇ। ਉਹਨਾਂ ਨੂੰ ਆਪਾਂ ਪ੍ਰੋਪਰ ਖੁਰਾਕ ਦੇ ਰਹੇ ਹਾਂ, ਨਿਊਟ੍ਰੀਸ਼ਨ ਦੇ ਰਹੇ ਹਾਂ, ਸਾਰਾ ਕੁਝ ਦੇ ਰਹੇ ਹਾਂ, ਪਰ ਫਿਰ ਵੀ ਉਹ ਵੱਧ ਫੁੱਲ ਨਹੀਂ ਰਹੇ। ਉਹਨਾਂ ਦਾ ਇੱਕ ਵੱਡਾ ਕਾਰਨ ਹੋ ਸਕਦਾ ਇਹ ਪੇਟ ਦੇ ਕੀੜੇ। ਠੀਕ ਹੈ ਵੀਰੇ, ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਜਿਹੜੇ ਇਹਨਾਂ ਦੇ ਪੇਟ ਦੇ ਕੀੜੇ ਨੇ ਉਹ ਮਾਰਨ ਦੀ ਕੋਸ਼ਿਸ਼ ਕਰੋ। ਤਾਂ ਬਈ ਜਦੋਂ ਹੀ ਤੁਸੀਂ ਬਰਡ ਪਾਲਦੇ ਹੋ ਨਾ, ਇੱਕ ਮੰਨ ਕੇ ਚੱਲੋ ਇੱਕ ਦਿਨ ਤੋਂ ਲੈ ਕੇ ਆਂਡੇ ਦੀ ਅਵਸਥਾ ਤੱਕ ਜਾਂ ਵਜਨ ਵਧਾਉਣ ਦੀ ਅਵਸਥਾ ਦੇ ਵਿੱਚ, ਤਾਂ ਬਈ ਬੱਚੇ ਹੁੰਦੇ ਨੇ ਪਹਿਲਾਂ ਉਹ, ਜਦੋਂ ਉਹ ਵੱਡੇ ਹੋਣ ਲੱਗ ਜਾਂਦੇ ਨੇ ਤਾਂ ਡੇਢ ਦੋ ਮਹੀਨੇ ਬਾਅਦ ਨਾ ਉਹਨਾਂ ਦੀ ਇੱਕ ਵਾਰੀ ਡੀਵਾਰਮਿੰਗ ਕਰੋ, ਦੋ ਮਹੀਨੇ ਬਾਅਦ ਹੈ ਨਾ। ਫਿਰ ਉਸ ਤੋਂ ਬਾਅਦ ਜੇ ਉਹਨਾਂ ਦੇ ਪੇਟ ਦੇ ਅੰਦਰ ਕੀੜੇ ਹੋਏ ਜਾਂ ਬਣਨ ਲੱਗੇ ਤਾਂ ਉਹ ਨਾਲ ਦੀ ਨਾਲ ਮਰ ਜਾਣਗੇ ਜਾਂ ਬਿੱਠਾਂ ਰਾਹੀਂ ਬਾਹਰ ਆ ਜਾਣਗੇ। ਅਤੇ ਉਸ ਤੋਂ ਬਾਅਦ ਭਾਈ ਜੋ ਵੀ ਤੁਸੀਂ ਚੀਜ਼ ਉਹਨਾਂ ਨੂੰ ਪਾਉਂਗੇ, ਜੋ ਵੀ ਖੁਰਾਕ ਪਾਉਂਗੇ, ਉਹ ਪ੍ਰੋਪਰ ਉਹਨਾਂ ਨੂੰ ਲੱਗੂਗੀ ਅਤੇ ਨਾਲੇ ਜਿਹੜੇ ਪੇਟ ਦੇ ਕੀੜੇ ਹੋਣਗੇ ਉਹ ਮਰ ਜਾਣਗੇ। ਤਾਂ ਬਈ ਮੈਂ ਸਾਰਾ ਕੁਛ ਪ੍ਰੋਪਰ ਕਰਿਆ। ਤਾਂ ਐਤਕੀ ਮੈਂ ਨਾ ਬਸ ਪੇਟ ਦੇ ਕੀੜੇ ਮਾਰਨ ਬਾਰੇ ਇਹਨਾਂ ਦਾ ਰਹਿ ਗਿਆ ਸੀ। ਤਾਂ ਐਤਕੀ ਬਈ ਆਪਾਂ ਨੇ ਹੁਣ ਇਹੀ ਕੰਮ ਕਰਨਾ ਕਿ ਇਹਨਾਂ ਦੇ ਪੇਟ ਦੇ ਕੀੜੇ ਮਾਰਨ ਦੀ ਕਰਾਂਗੇ। ਹੁਣ ਬਈ ਇੱਕ ਗੱਲ ਮੈਂ ਹੋਰ ਨੁਕਸਾਨ ਦੱਸ ਦਿੰਦਾ ਇਹਨਾਂ ਦੇ ਕੀ ਕੀ ਹੁੰਦੇ ਨੇ, ਤਾਂ ਇਹਨਾਂ ਤੋਂ ਕੀ ਕਿਵੇਂ ਕਿਵੇਂ ਬਚਿਆ ਜਾ ਸਕਦਾ।
ਤਾਂ ਬਈ ਦੇਸੀ ਤਰੀਕੇ ਵੀ ਬਹੁਤ ਹੈਗੇ ਨੇ, ਪਰ ਮੇਰੇ ਹਿਸਾਬ ਨਾਲ ਨਾ ਹੀ ਵਰਤੋ, ਅਤੇ ਕਿਉਂਕਿ ਇਹਨਾਂ ਦੀ ਦਵਾਈ ਬਹੁਤ ਹੀ ਮਹਿੰਗੀ ਨਹੀਂ ਆਉਂਦੀ, ਤੀਹ ਕੁ ਰੁਪਏ ਦੀ ਆ ਜਾਂਦੀ ਹੈ, ਤੀਹ ਤੋਂ ਸੱਠ ਦੇ ਵਿੱਚ ਵਿੱਚ ਆ ਜਾਂਦੀ ਆ। ਉਹ ਹੁਣ ਕਿਵੇਂ ਆ ਦੇਖੋ, ਇੱਕ ਤਾਂ ਕਿੱਥੋਂ ਮਿਲਦੀ ਆ ਉਹ ਵੀ ਦੱਸ ਦਿੰਦਾ। ਜਿਹੜੀ ਐਲਬੈਂਡਾਜ਼ੋਲ ਨਾਮ ਦਾ ਸਾਲਟ ਆ ਵੀਰੇ, ਮੈਂ ਤੁਹਾਨੂੰ ਦਵਾਈ ਲਿਆ ਕੇ ਕੱਲ੍ਹ ਨੂੰ ਦਿਖਾ ਦੂੰਗਾ, ਨਹੀਂ ਫੋਟੋ ਪਾ ਦੂੰਗਾ। ਐਲਬੈਂਡਾਜ਼ੋਲ ਦੇ ਵਿੱਚ ਵੀਰੇ ਦੇਖੋ, ਜੇ ਤਾਂ ਤੁਸੀਂ ਬੱਚ ਨੋਰਮਲ ਕੈਮਿਸਟ ਤੋਂ ਲੈਂਦੇ ਹੋ ਨਾ, ਤਾਂ ਉਹਨਾਂ ਨੂੰ ਸਿੱਧਾ ਕਹਿ ਦਿਓ ਕਿ ਬੱਚੇ ਦੇ ਪੇਟ ਦੇ ਅੰਦਰ ਕੀੜੇ ਨੇ, ਤਾਂ ਉਹ ਐਲਬੈਂਡਾਜ਼ੋਲ ਦੇ ਦਿਓ, ਤਾਂ ਉਹ ਤੁਹਾਨੂੰ ਦੇ ਦੇਣਗੇ। ਛੋਟੀ ਜਿਹੀ ਸ਼ੀਸ਼ੀ ਆਉਂਦੀ ਆ, ਅਠਾਰਾਂ ਪਤਾ ਨਹੀਂ ਵੀਹ ਪਤਾ ਨਹੀਂ ਤੀਹ ਕੁ ਰੁਪਏ ਦੀ ਆਉਂਦੀ ਆ, ਠੀਕ ਆ, ਉਹ ਤੁਸੀਂ ਦੇ ਸਕਦੇ ਹੋ। ਜੇ ਤੁਹਾਡੇ ਕੋਲੇ ਕੋਈ ਵਟਨਰੀ ਡਾਕਟਰ ਆ ਪੰਛੀਆਂ ਵਾਲਾ ਹੈ ਨਾ, ਜਾਂ ਮੈਸਾਂ ਵਾਲਾ ਕੋਈ ਵੀ, ਤਾਂ ਉੱਥੇ ਨਾ ਵੈਬਰਿਕ ਕੰਪਨੀ ਦੀ, ਵੈਬਰਿਕ ਕੰਪਨੀ ਵੈਸੇ ਮੈਨੂੰ ਵਧੀਆ ਲੱਗਦੀ ਆ, ਮੈਂ ਕੋਈ ਖਾਸ ਉਹ ਨਹੀਂ ਕਰ ਰਿਹਾ, ਪਰ ਮੈਂ ਉਹਨਾਂ ਦੇ ਪ੍ਰੋਡਕਟ ਯੂਜ਼ ਕਰੇ ਨੇ ਨਾ ਵੈਟਰਨਰੀ ਦੇ ਵਿੱਚ, ਚਾਹੇ ਮਲਟੀਵਿਟਾਮਿਨ ਹੋ ਗਿਆ ਜਾਂ ਹੋਰ ਹੋ ਗਿਆ। ਵੈਬਰਿਕ ਕੰਪਨੀ ਦਾ ਐਲਬੈਂਡਾਜ਼ੋਲ ਨਾਮ ਦਾ ਸਾਲਟ ਹੁੰਦਾ ਵੀਰੇ, ਭੂਰੇ ਜਿਹੇ ਭੂਰੇ ਅਤੇ ਪੀਲੇ ਜਿਹੇ ਰੰਗ ਦੀ ਸ਼ੀਸ਼ੀ ਹੋਊਗੀ ਉਹ ਕਵਰ ਉਹਦਾ, ਉਹ ਤੁਸੀਂ ਲਿਆ ਕੇ ਲਾ ਸਕਦੇ ਹੋ। ਅਤੇ ਜਦੋਂ ਤੁਸੀਂ ਉਹ ਲਿਆਉਂਗੇ ਤਾਂ ਬਸ ਇਹਨਾਂ ਨੂੰ ਦੇਣੀ ਕਿਵੇਂ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਵੀਰੇ। ਦੇਖੋ ਹੁਣ ਸਾਰਾ ਦਿਨ ਇਹ ਖਾ ਪੀ ਰਹੇ ਨੇ, ਹੁਣ ਆਪਾਂ ਦੇਵਾਂਗੇ ਕੋਈ ਫਾਇਦਾ ਜਿਹਾ ਨਹੀਂ ਹੋਣਾ। ਤਾਂ ਦੇਖੋ ਉਹ ਡਰਿੰਕਰ ਵੀ ਰੱਖਿਆ ਹੋਇਆ, ਤਾਂ ਬਾਹਰ ਵੀ ਖਾਈ ਪੀ ਜਾਂਦੇ ਨੇ। ਤਾਂ ਮੈਂ ਚਾਹੁੰਦਾ ਕਿ ਉਹ ਰਿਲੈਕਸ ਪ੍ਰੋਪਰ ਵਰਕ ਕਰੇ। ਤਾਂ ਜਦੋਂ ਤੁਸੀਂ ਇਹਨਾਂ ਨੂੰ ਪੂਰਾ ਦਿਨ ਛੱਡਦੇ ਹੋ ਜਾਂ ਫਾਰਮ ਦੇ ਅੰਦਰ ਵੀ ਰੱਖਦੇ ਹੋ ਤਾਂ ਵੀ ਕੋਈ ਦਿੱਕਤ ਨਹੀਂ। ਜਦੋਂ ਸ਼ਾਮ ਨੂੰ ਬੰਦ ਕਰਦੇ ਹੋ ਤੁਸੀਂ ਛੇ ਜਾਂ ਸੱਤ ਵਜੇ, ਤਾਂ ਦੋ ਦੋ ਢਾਈ ਘੰਟੇ ਪਹਿਲਾਂ ਨਾ ਜਿੰਨੇ ਵੀ ਪਾਣੀ ਵਾਲੇ ਭਾਂਡੇ ਨੇ ਤੁਹਾਡੇ, ਡਰਿੰਕਰ ਨੇ, ਉਹ ਸਾਰੇ ਚੱਕ ਲਓ ਅਤੇ ਇਹਨਾਂ ਨੂੰ ਰੱਜਵੀਂ ਫੀਡ ਦੇ ਦਿਓ, ਠੀਕ ਹੈ। ਉਦੋਂ ਬਾਅਦ ਦੇ ਵਿੱਚੋਂ ਢਾਈ ਘੰਟੇ ਇਹਨਾਂ ਨੂੰ ਪਿਆਸਾ ਰੱਖੋ, ਜਮ੍ਹਾਂ ਹੀ ਨਾ ਕੁਛ ਦਿਓ। ਉਹਦੇ ਵਿੱਚ ਨਾ ਐਲਬੈਂਡਾਜ਼ੋਲ ਜਿਹੜਾ ਆਪਣੀ ਦਵਾਈ ਹੈ ਇਹਨਾਂ ਦੀ, ਉਹ ਪਾਣੀ ਦੇ ਵਿੱਚ ਮਿਲਾ ਕੇ ਨਾ ਇਹਨਾਂ ਨੂੰ ਦੇ ਦਿਓ। ਫਿਰ ਉਸ ਤੋਂ ਬਾਅਦ 'ਚੋਂ ਬਾਈ ਜਦੋਂ ਇਹ ਇੱਕਦਮ ਆਉਣਗੇ, ਜਦੋਂ ਪਿਆਸੇ ਹੋਣਗੇ, ਸਾਰੇ ਦੇ ਸਾਰੇ ਬਰਡ ਪਾਣੀ ਪੀਣਗੇ ਅਤੇ ਪ੍ਰੋਪਰ ਦਵਾਈ ਇਹਨਾਂ ਦੇ ਪੇਟ ਦੇ ਅੰਦਰ ਚਲੀ ਜਾਊਗੀ। ਜਦੋਂ ਇਹਨਾਂ ਦੇ ਪੇਟ ਦੇ ਅੰਦਰ ਦਵਾਈ ਚਲੀ ਗਈ ਤਾਂ ਬਾਈ ਜੀ ਇਹ ਹਿਸਾਬ ਲਾ ਲਓ ਕਿ ਪ੍ਰੋਪਰ ਕੰਮ ਕਰੂਗੀ। ਫਿਰ ਜੇ ਤੁਸੀਂ ਉੱਦਾਂ ਹੀ ਹੁਣ ਇੱਥੇ ਬੈਠੇ ਨੇ, ਕੋਈ ਪਾਣੀ ਪੀ ਰਿਹਾ, ਕੋਈ ਕਿਤੇ ਫਿਰ ਰਿਹਾ, ਕੋਈ ਕਿਤੇ ਫਿਰ ਰਿਹਾ, ਐਵੇਂ ਤਾਂ ਬਈ ਉਹ ਵਿੱਚ ਹੀ ਪਈ ਰਹਿਣੀ ਹੈ ਦਵਾਈ, ਨਾਲੇ ਥੋੜ੍ਹਾ ਥੋੜ੍ਹਾ ਪੀਣਗੇ, ਉਹਦਾ ਫਾਇਦਾ ਵੀ ਨਹੀਂ ਹੋਣਾ। ਜਦੋਂ ਪ੍ਰੋਪਰ ਦਵਾਈ ਅੰਦਰ ਚੱਲ ਗਈ ਤਾਂ ਪ੍ਰੋਪਰ ਤਰੀਕੇ ਨਾਲ ਕੰਮ ਕਰੂਗੀ। ਉਸ ਤੋਂ ਬਾਅਦ ਅੱਗੇ ਆ ਗਈ ਰਾਤ। ਰਾਤ ਨੂੰ ਫਿਰ ਇਹ ਉਹ ਦਵਾਈ ਨੇ ਕੰਮ ਕਰਨਾ, ਇਹ ਪਏ ਹੋਣਗੇ, ਉਹ ਦਵਾਈ ਇਹਨਾਂ ਦੇ ਅੰਦਰ ਹੀ ਰਹਿਣੀ ਹੈ। ਨਹੀਂ ਦਿਨ ਦੇ ਵਿੱਚ ਕਦੇ ਕੁਛ ਖਾ ਲਿਆ, ਕਦੇ ਕੁਛ ਪੀ ਲਿਆ, ਉਹ ਦਵਾਈ ਨਾਲ ਦੀ ਨਾਲ ਬਿੱਠ ਰਾਹੀਂ ਬਾਹਰ ਆ ਜਾਣੀ ਆ। ਰਾਤ ਨੂੰ ਥੋੜ੍ਹਾ ਟਾਈਮ ਲਊਗੀ, ਅੰਦਰ ਰਹੂਗੀ। ਠੀਕ ਹੈ ਬਾਈ ਜੀ, ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਦਵਾਈ ਦੇ ਸਕਦੇ ਹੋ। ਤਾਂ ਬਾਈ ਗੱਲ ਇੱਥੇ ਆਉਂਦੀ ਹੈ ਕਿ ਦੇਖੋ ਭਾਵੇਂ ਦੇਖਣ ਨੂੰ ਇਹ ਸਿਹਤਮੰਦ ਲੱਗਦੇ ਨੇ, ਪਰ ਇਹਨਾਂ ਦਾ ਫਿਰ ਵੀ ਧਿਆਨ ਰੱਖਣਾ ਪੈਂਦਾ, ਪ੍ਰੋਪਰ ਦਵਾਈ, ਪ੍ਰੋਪਰ ਵੈਕਸੀਨ, ਸਾਰਾ ਕੁਛ ਇਹਨਾਂ ਤੋਂ ਦੇਖਣਾ ਪੈਂਦਾ। ਤਾਂ ਬਈ ਕੱਲ੍ਹ ਨੂੰ ਆਪਾਂ ਕਰਦੇ ਹਾਂ ਵੈਕਸੀਨ। ਤਾਂ ਤੁਸੀਂ ਇਹਨਾਂ ਦੀ ਗਰੋਥ ਚੈੱਕ ਕਰੋ ਕਿੱਦਾਂ ਦੇ ਨੇ ਇਹ। ਸਾਢੇ ਚਾਰ ਮੰਥ ਦੇ ਨੇ, ਪੰਜਵਾਂ ਇਹਨਾਂ ਨੂੰ ਲੱਗਣੇ ਵਾਲਾ ਹੋਏਗਾ, ਸਾਢੇ ਚਾਰ ਹੋ ਗਏ ਹੋਣੇ। ਅਤੇ ਬਾਕੀ ਬਾਈ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦਾ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।